ਖਤਮ ਕਰਨ ਹੀ ਨਹੀਂ ਅਸੀਂ ਦੇਣਾ, ਅਸੀਂ ਇਹਨਾਂ ਨੂੰ ਵੜਨ ਨਹੀਂ ਇੱਥੇ ਦੇਣਾ। ਮਰ ਜਾਵਾਂਗੇ, ਗੋਬਿੰਦ ਸਿੰਘ ਦੇ ਬੱਚੇ ਮਰ ਜਾਣਗੇ, ਸ਼ਹੀਦੀਆਂ ਪਾ ਜਾਵਾਂਗੇ, darbarsahib ਦਾ ਨਾਂ ਲਿਖ ਜਾਵਾਂਗੇ।
ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਵੈਸੇ ਤਾਂ ਪ੍ਰਧਾਨ ਨਾਮ ਮਾਤਰ ਹੀ ਹੈ, ਇਹ ਸੁੱਖੇ ਅਮਲੀ ਦੇ ਪਿਓ ਦੀ ਜਾਇਦਾਦ ਨਹੀਂ।
ਇਹ ਕਿਸੇ ਨੇ ਦਾਨ ਕੀਤੀ ਏ, ਹੰਸਲੀ ਦਾਨ ਹੋਈ ਏ।
ਇਹ ਕੋਈ ਕਹਿੰਦਾ ਸੀ ਭਈ ਸੁੱਖੇ ਅਮਲੀ ਨਾਲ ਕੀ ਹੋਣਾ, ਮੰਨਿਆ ਨਾ ਸਭ ਕੁਝ ਔਰ ਮੰਨ ਕੇ ਫਿਰ ਮੁੱਕਰ ਗਿਆ।
ਜਿਹੜੇ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਵੇਚਦੇ ਨੇ, ਉਹਨਾਂ ਨੇ ਆਪਣਾ ਇੱਕ ਰੱਬ ਵੇਚ ਦਿੱਤਾ, ਪਿਓ ਕਲਗੀਆਂ ਵਾਲਾ ਵੇਚਿਆ ਇਹਨਾਂ ਨੇ।
ਮੁੱਕਰ ਨਹੀਂ ਦਿੰਦੇ, ਜਿਹੜੇ ਜ਼ੁਲਮ ਕੀਤੇ ਨੇ ਉਹ ਜ਼ੁਲਮਾਂ ਦਾ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਤੇਰੇ ਕੋਲੋਂ ਲਿਆ ਜਾਵੇਗਾ।
ਇਹਨਾਂ ਤੇ ਲੱਖ ਲੱਖ ਰੁਪਈਆ ਮਿਲਦਾ, ਗੌਰਮੈਂਟ ਦਿੰਦੀ, ਤੇ ਉਹ darbarsahib ਨੂੰ ਲੁੱਟਿਆ ਸਾਡੀਆਂ ਸੇਵਾ ਨਾਲ। ਇਹਨਾਂ ਨੇ ਕੀ ਦਿੱਤਾ ਬਣਾਇਆ ਸਾਡੇ ਵਾਸਤੇ? ਬੋਲੀ ਹੋ ਜਾਏਗੀ, ਜਾਂ ਮਰ ਜਾਣਗੇ darbarsahib ਵਾਲੇ ਤੇ ਜਾਂ ਸਾਰੀ ਦੁਨੀਆ ਮਰ ਕੇ ਇਹਨਾਂ ਦਾ ਨਾਂ ਲਾ ਜਾਣਗੇ। ਇਹ ਤੇ ਇਲਾਕਾ ਜੀ 30 ਸਾਲ ਦੇ ਆਂਦੇ ਪਏ ਨੇ ਉੱਥੋਂ ਚੁੱਕ ਕੇ, ਪਗੜੀਆਂ ਬੰਨ੍ਹ ਕੇ, ਕਿਰਪਾਨਾਂ ਫੜ ਕੇ, ਗਾਤਰੇ ਪਾ ਕੇ, ਗੁਰੂ ਦੇ ਨਾਂ ਨੂੰ ਬਦਨਾਮ ਕਰਕੇ ਇਸ ਸੰਗਤ ਦੇ ਵਿੱਚ ਆਂਦੇ ਨੇ। 20 22 ਸਾਲ, 35 ਸਾਲ ਹੋ ਚੱਲੇ ਮੈਨੂੰ ਇਹਨਾਂ ਨਾਲ ਲੜਾਈ ਕਰਦੀ ਜੱਜ ਨਗਰ 'ਚ। ਇਹ 50 ਸਾਲ ਤੇ ਸਾਨੂੰ ਹੀ ਹੋ ਗਏ ਇਸ ਹੰਸਲੀ ਤੋਂ ਲੰਘਦਿਆਂ। ਇਹ ਤੇ ਆਪਣੇ ਆਪ ਆ ਜਾਂਦੇ ਨੇ ਕੜਾਹ ਖਾ ਕੇ, 4-4 ਕਿਲੋ ਇੱਥੇ ਲੋਕਾਂ ਨੂੰ, ਬੀਬੀਆਂ ਨੂੰ ਮਾਰ ਜਾਂਦੇ ਨੇ ਸੂਏ ਵੀ ਉੱਠੋ ਤੇ ਲੜੋ ਸਾਡੇ ਨਾਲ। ਤੇ ਅਸੀਂ ਮਰੀਜ਼ ਬੰਦੇ ਆ, 70 75 75 ਸਾਲ ਦੀ ਏਜ, ਤੇ ਅਸੀਂ ਇਹਨਾਂ ਨਾਲ ਮੱਥਾ ਲਾ ਸਕਦੇ ਆ? ਇਹਨਾਂ ਨੂੰ ਤੇ ਲੱਖ ਲੱਖ ਰੁਪਈਆ ਮਿਲਦਾ, ਗੌਰਮੈਂਟ ਦਿੰਦੀ, ਉਹ darbarsahib ਨੂੰ ਲੁੱਟਿਆ ਸਾਡੀਆਂ ਸੇਵਾ ਨਾਲ। ਇਹਨਾਂ ਨੇ ਕੀ ਦਿੱਤਾ ਬਣਾਇਆ ਸਾਡੇ ਵਾਸਤੇ, ਦੱਸੋ? ਇਹ ਕਿਸੇ ਨੇ ਦਾਨ ਕੀਤੀ ਏ, ਹੰਸਲੀ ਦਾਨ ਹੋਈ ਏ। ਇਹ ਉਹਨੂੰ ਵੀ ਵੇਚਣ ਡਏ ਜੋ। ਇਹਨਾਂ ਨੇ ਤੇ ਆਪਣਾ ਰੱਬ ਵੇਚ ਛੱਡਿਆ ਜੋ। ਜਿਹੜੇ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਵੇਚਦੇ ਨੇ, ਉਹਨਾਂ ਨੇ ਆਪਣਾ ਇੱਕ ਰੱਬ ਵੇਚ ਦਿੱਤਾ, ਪਿਓ ਕਲਗੀਆਂ ਵਾਲਾ ਵੇਚਿਆ ਇਹਨਾਂ ਨੇ।
ਕੀ ਲੱਗਦਾ ਵੀ ਤਾਂ ਅੰਮ੍ਰਿਤਸਰ ਦਾ ਇੱਕ ਪੁਰਾਣਾ ਇਤਿਹਾਸ ਖਤਮ ਹੋ ਸਕਦਾ ਵੇਚਣ ਤੋਂ ਬਾਅਦ?
ਤੇ ਖਤਮ ਕਰਨ ਹੀ ਨਹੀਂ ਅਸੀਂ ਦੇਣਾ, ਅਸੀਂ ਇਹਨਾਂ ਨੂੰ ਵੜਨ ਨਹੀਂ ਇੱਥੇ ਦੇਣਾ। ਮਰ ਜਾਵਾਂਗੇ, ਗੁਰੂ ਗੋਬਿੰਦ ਸਿੰਘ ਦੇ ਬੱਚੇ ਮਰ ਜਾਣਗੇ, ਸ਼ਹੀਦੀਆਂ ਪਾ ਜਾਵਾਂਗੇ, darbarsahib ਦਾ ਨਾਂ ਲਿਖ ਜਾਵਾਂਗੇ ਵੀ ਇਹਨਾਂ ਨੇ ਮਾਰਿਆ ਸਾਨੂੰ। ਅਸੀਂ ਕੋਈ ਇੱਥੇ 50 50 ਸਾਲ ਦੇ ਰਹਿਣ ਡਏ, ਬੱਚੇ ਪੜ੍ਹਦੇ, ਬੱਚੇ ਵਿਆਹੇ, ਆਪ ਬੁੱਢੇ ਹੋ ਗਏ ਹਾਂ ਅਸੀਂ ਇਸ ਜਗ੍ਹਾ ਤੇ। ਇਹ ਕਿੱਦਾਂ ਆ ਜਾਣਗੇ ਮਾਮੇ ਇੱਥੇ ਅੱਜ?
ਤੇ ਜੇ ਇਹਦੀ ਬੋਲੀ ਹੁੰਦੀ, ਵਿਕ ਜਾਏਗੀ ਤੇ?
ਬੋਲੀ ਹੋ ਜਾਏਗੀ, ਜਾਂ ਮਰ ਜਾਣਗੇ darbarsahib ਵਾਲੇ ਤੇ ਜਾਂ ਸਾਰੀ ਦੁਨੀਆ ਮਰ ਕੇ ਇਹਨਾਂ ਦਾ ਨਾਂ ਲਾ ਜਾਣਗੇ। ਇੱਥੇ ਕੋਈ ਬੋਲੀ ਨਹੀਂ ਅਸੀਂ ਹੋਣ ਦੇਣੀ। 50 ਸਾਲ ਹੋ ਗਏ ਨੇ ਸਾਨੂੰ ਇੱਥੇ ਰਹਿੰਦਿਆਂ ਨੂੰ। ਇਹ ਇਹਨਾਂ ਨੂੰ ਤੇ ਲੱਖ, ਉਹ ਬਾਦਲ ਆਂਦਾ, ਬੋਰੀ ਭਰ ਕੇ ਨੋਟਾਂ ਦੀ ਲੈ ਜਾਂਦਾ। ਪਹਿਲੇ ਪਿਓ ਨੇ ਸਭ ਕੁਝ ਖਰਾਬ ਕਰਤਾ ਪੰਜਾਬ ਦਾ, ਤੇ ਹੁਣ ਉਹ ਸੁਖਵਿੰਦਰ ਸਿੰਘ ਬਾਦਲ ਲੱਗਾ ਹੈ ਪੰਜਾਬ ਨੂੰ ਲੁੱਟਣ। ਸੰਕਰਾਂਤ ਦੀ ਸੰਕਰਾਂਤ ਆਂਦਾ, ਦੋ ਦੋ ਚਾਰ ਚਾਰ ਬੋਰੀਆਂ ਗੱਡੀ 'ਚ ਭਰ ਕੇ ਰੱਖ ਕੇ ਲੈ ਕੇ ਜਾਂਦਾ। ਉਹ ਸਾਡੀ ਸੇਵਾ ਹੈ, ਉਹ ਇਹਨਾਂ ਦੀ ਸੇਵਾ ਨਹੀਂ, ਉਹ ਸਾਡੀ ਸੇਵਾ ਹੈ।
ਬੋਲੀ ਹੋਣ ਲੱਗੀ ਆ ਨਾ ਜਿਸ ਜਗ੍ਹਾ ਦੀ, ਇਹ ਇਤਿਹਾਸਕ ਸਥਾਨ ਹੈ ਪੁਰਾਣੀ ਹੰਸਲੀ।
ਔਰ ਉਸ ਜਗ੍ਹਾ ਦੀ ਜੋ ਇਹ ਬੋਲੀ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਆਈ ਹੈ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਇਹ ਜਿਹੜਾ ਇਤਿਹਾਸਕ ਸਥਾਨ ਹੈ, ਇਹਦੀ ਬੋਲੀ ਨਾ ਕਰਿਓ। ਔਰ ਬੋਲੀ ਦੇਣ ਵਾਲਿਆਂ ਨੂੰ ਮੈਂ ਇੱਕ ਬੇਨਤੀ ਕੀਤੀ ਹੈ ਵੀ ਭਾਈ ਇਹ ਗਲਤੀ ਨਾ ਕਰਿਓ, ਤੁਹਾਨੂੰ ਇਸ ਜਗ੍ਹਾ ਦਾ ਕਿਸੇ ਨੇ ਕਬਜ਼ਾ ਨਹੀਂ ਲੈਣ ਦੇਣਾ। ਮੁੜ ਕੇ ਨਾ ਆਖਿਓ ਵੀ ਸਾਡੇ ਜੀ ਪੈਸੇ ਜਿਹੜੇ ਨੇ ਉਹ ਚਲੇ ਗਏ ਨੇ। ਔਰ ਇੱਕ ਗੱਲ ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਕਹਿਣੀ ਚਾਹੁੰਦਾ ਐ, ਚੰਦੂ ਮਸੰਦ ਮੱਸੇ ਰੰਗੜ ਮਹੰਤ ਨਰੈਣੂਆਂ ਦੀ ਰੂਹ ਵਾਲਿਓ,
ਇਹ ਸੀਗੇ ਸਰਦਾਰ ਬਲਦੇਵ ਸਿੰਘ ਜੀ ਸਿਰਸਾ।
ਮਹੰਤ ਨਰੈਣੂ ਦੀ ਰੂਹ ਵਾਲਿਓ, ਜਿਸ ਤਰ੍ਹਾਂ ਤੁਸੀਂ ਅੱਜ ਗੁਰੂ ਘਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਰਹੇ ਹੋ, ਕੀ ਕੱਲ੍ਹ ਨੂੰ ਜਿਹੜੇ ਗੁਰੂ ਘਰ ਨੇ ਉਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਵੇਚੋਗੇ, ਉਹਨਾਂ ਦੀਆਂ ਬੋਲੀਆਂ ਕਰਾਓਗੇ? ਇਸ ਕਰਕੇ ਕਦਾਚਿਤ ਵੀ ਇਸ ਸਥਾਨ ਦੀ ਬੋਲੀ ਨਹੀਂ ਹੋਣ ਦਿੱਤੀ ਜਾਵੇਗੀ। ਭਾਈ ਸਾਹਿਬ ਨਾਲ ਸੰਗਤ ਨਾਲ ਰਹਿ ਕਰਕੇ ਇਸ ਜਗ੍ਹਾ ਦੇ ਉੱਤੇ ਕੀ ਬਣਾਉਣਾ ਹੈ ਉਹ ਸੰਗਤ ਬਣਾਏਗੀ। ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਵੈਸੇ ਤਾਂ ਪ੍ਰਧਾਨ ਨਾਮ ਮਾਤਰ ਹੀ ਹੈ, ਇਹ ਸੁੱਖੇ ਅਮਲੀ ਦੇ ਪਿਓ ਦੀ ਜਾਇਦਾਦ ਨਹੀਂ ਗੀ, ਇਹ ਗੁਰੂ ਘਰ ਦੀ ਹੈ ਤੇ ਸੰਗਤਾਂ ਦੀ ਹੈ। ਇੱਥੇ ਸੰਗਤ ਫੈਸਲਾ ਕਰੇਗੀ ਕਿ ਕੀ ਬਣਾਉਣਾ।
ਕੀ ਕਾਰਨ ਕੀ ਸਮਝਦੇ ਜੀ, ਇੰਨੇ ਚਿਰ ਤੋਂ ਪਹਿਲੋਂ ਕਦੀ ਹੋਈ ਨਹੀਂ ਬੋਲੀ?
ਉਹ ਪੈਸੇ ਤਾਂ ਭਾਈ ਸਾਹਿਬ ਉਹਨਾਂ ਨੇ ਪਹਿਲਾਂ ਹੀ ਬੜੇ ਇਕੱਠੇ ਕੀਤੇ ਨੇ। ਹੁਣ ਜਿਸ ਤਰ੍ਹਾਂ ਭਾਈ ਸਾਹਿਬ ਨੇ ਠੀਕ ਗੱਲ ਕੀਤੀ ਆ ਕਿ 27 ਦੀਆਂ ਚੋਣਾਂ ਦੀ ਤਿਆਰੀ ਹੋ ਰਹੀ ਹੈ, ਇਹ ਤਿਆਰੀਆਂ ਤਿਆਰੀਆਂ ਹੀ ਰਹਿ ਜਾਣਗੀਆਂ। ਇਹ ਕੋਈ ਕਹਿੰਦਾ ਸੀ ਭਈ ਸੁੱਖੇ ਅਮਲੀ ਨਾਲ ਕੀ ਹੋਣਾ, ਮੰਨਿਆ ਨਾ ਸਭ ਕੁਝ ਔਰ ਮੰਨ ਕੇ ਫਿਰ ਮੁੱਕਰ ਗਿਆ, ਮੰਨ ਕੇ ਫਿਰ ਮੁੱਕਰ ਗਿਆ। ਪਰ ਸੁੱਖਿਆ, ਇਹ ਗੱਲ ਤੈਨੂੰ ਕਹਿਣੀ ਚਾਹੁੰਦਾ ਕਿ ਪੁੱਤ ਮੁੱਕਰ ਨਹੀਂ ਦਿੰਦੇ ਤੈਨੂੰ, ਮੁੱਕਰ ਨਹੀਂ ਦਿੰਦੇ। ਜਿਹੜੇ ਜ਼ੁਲਮ ਕੀਤੇ ਨੇ ਉਹ ਜ਼ੁਲਮਾਂ ਦਾ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਤੇਰੇ ਕੋਲੋਂ ਲਿਆ ਜਾਵੇਗਾ। ਸੋ ਇਹ ਜਗ੍ਹਾ ਜਿਹੜੀ ਆ ਇਤਿਹਾਸਕ ਸਥਾਨ ਹੈ, ਇਹ ਸੁੰਦਰ ਨਗਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਅਮਰਕੋਟ, ਇਹ ਸੁੰਦਰ ਨਗਰ ਅੰਮ੍ਰਿਤਸਰ ਦੇ ਅੰਦਰ ਹੈ ਔਰ ਇਹ ਪੁਰਾਣੀ ਹੰਸਲੀ ਇਤਿਹਾਸਕ ਸਥਾਨ ਹੈ ਜਿਹਦੀ ਬੋਲੀ ਸ਼੍ਰੋਮਣੀ ਕਮੇਟੀ ਅੱਜ ਕਰਨ ਆਈ ਸੀ ਤੇ ਅਸੀਂ ਇਹ ਡੰਕੇ ਦੀ ਚੋਟ ਤੇ ਕਹਿੰਦੇ ਹਾਂ ਕਿ ਨਹੀਂ ਹੋਣ ਦੇਵਾਂਗੇ। ਔਰ ਮੈਂ ਇਕੱਲਾ ਨਹੀਂ ਕਹਿ ਰਿਹਾ,
ਜੀ ਬੋਲੀ ਹੋ ਗਈ ਤੇ ਨੈਕਸਟ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਸਾਰਿਆਂ ਨਾਲ ਸਲਾਹ ਕਰਕੇ।
ਕਿਸਾਨ ਜਥੇਬੰਦੀ ਸਾਥ ਦੇਗੀ ਫਿਰ?
ਕਮਾਲ ਹੋ ਗਈ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਕਿਸਾਨ ਜਥੇਬੰਦੀਆਂ ਨੇ ਜਿਹੜੀ ਲੜਾਈ ਲੜੀ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਦਿੱਲੀ ਜਿਹੜਾ ਸਿੰਘੂ ਬਾਰਡਰ ਸੀ ਉੱਥੇ ਵੀ ਰੋਜ਼ ਪਾਠ ਹੁੰਦਾ ਸੀ, ਉੱਥੇ ਜਿਹੜਾ ਚਾਲੀਸਾ ਵੀ ਦਾ ਹੁੰਦਾ ਸੀ, ਉੱਥੇ ਆਇਤਾਂ ਵੀ ਪੜ੍ਹੀਆਂ ਜਾਂਦੀਆਂ ਸਨ। ਤੇ ਫਿਰ ਹੁਣ ਵੀ ਤੁਸੀਂ ਇਹ ਦੱਸੋ ਵੀ ਆਹ ਸਿੰਘੂ ਬਾਰਡਰ ਤੇ ਖਨੌਰੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿੱਥੇ ਰੋਜ਼ ਪਾਠ ਹੁੰਦੇ ਰਹੇ ਨੇ, ਉਹ ਕਿਹਦੇ ਹੁੰਦੇ ਸਨ? ਗੁਰਬਾਣੀ ਦੇ। ਗੁਰਬਾਣੀ ਕਿਹਦੀ ਦੇਣ ਹੈ? ਗੁਰੂਆਂ ਦੀ। ਤੇ ਜੇ ਗੁਰਬਾਣੀ ਅੱਜ ਗੁਰੂ ਘਰਾਂ ਦੀਆਂ ਜ਼ਮੀਨਾਂ ਵਿਕ ਗਈਆਂ ਤੇ ਅਸੀਂ ਕਿਸਾਨ ਉੱਥੇ ਕੁਝ ਨਾ ਕਰ ਸਕੇ, ਤੇ ਫਿਰ ਅਸੀਂ ਕਰਨਾ ਕਿੱਥੇ ਹੈ, ਕਿਹਦੇ ਵਾਸਤੇ ਲੜਨਾ ਹੈ? ਸੋ ਇੰਨੀਆਂ ਬੇਨਤੀਆਂ ਕਰਦਾ ਮੈਂ, ਜੇ ਕਿਸੇ ਨੂੰ ਕੋਈ ਸਵਾਲ ਕਰਨਾ ਉਹ ਤੇ ਨਿਕਲ।
ਇੱਕ ਬੰਨੇ ਤੇ ਕਿਹਾ ਜਾ ਰਿਹਾ ਕਿ ਅਸੀਂ ਆਪਣੀਆਂ ਵਿਰਾਸਤਾਂ ਦੇ ਨਾਲ ਜੁੜੀਏ, ਇੱਕ ਬੰਨੇ।
ਅੱਜ ਜਿਹੜੇ ਇਸ ਥਾਂ ਤੇ ਜਿੱਥੇ ਅਸੀਂ ਹੈਗੇ ਹਾਂ, ਅਮਰਕੋਟ ਦਾ ਏਰੀਆ, ਹੰਸਲੀ ਵਾਲੇ ਜਗ੍ਹਾ ਤੇ ਕੁਝ ਲੋਕਾਂ ਦੇ ਆਪਣੇ ਉਸ ਬਾਰੇ ਓਬਜੈਕਸ਼ਨ ਸੀਗੇ। ਉਹ ਜਿਹੜੇ ਦੋਨੋਂ ਪਾਸਿਆਂ ਨਾਲ ਗੱਲ ਕਰਕੇ ਉਹਨਾਂ ਦੀ ਚੀਜ਼ ਨੂੰ ਅਸੀਂ ਸੁਣ ਲਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਟਾਈਮ ਦਿੱਤਾ ਗਿਆ, ਦੋਨੋਂ ਆਪਣੇ ਕਾਗਜ਼ ਪੱਤਰ ਤੇ ਜੋ ਮੰਗ ਹੈ, ਜੋ ਵੀ ਉਹਨਾਂ ਦੀ ਪ੍ਰੋਬਲਮ ਹੈ, ਉਹ ਸਾਡੇ ਨਾਲ ਕੇ ਦੱਸਣਗੇ। ਜੋ ਉਹਦਾ ਜਾਇਜ਼ ਹੈਗਾ ਉਸ ਹਿਸਾਬ ਨਾਲ ਟਾਈਮ ਦੇ ਕੇ ਅਸੀਂ ਉਹਦਾ ਮਸਲੇ ਦਾ ਹੱਲ ਕਰਵਾ ਦਾਂਗੇ।
ਸਰ, ਹੁਣ ਬੋਲੀ ਹੋ ਰਹੀ ਹੈ ਜਾਂ ਨਹੀਂ?
ਨਹੀਂ, ਉਸ ਚੀਜ਼ ਨੂੰ ਅਸੀਂ ਟਾਈਮ ਦੇ ਅਗਲੇ ਦਿੱਤਾ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਟਾਈਮ ਦਿੱਤਾ ਉਹ 'ਤੇ ਆ ਕੇ ਫਿਰ ਉਹ ਸਾਰਾ ਆਪਣਾ ਦੱਸਣਗੇ, ਫਿਰ ਉਸ ਤੋਂ ਬਾਅਦ ਹੋਏਗਾ ਜੀ।
ਸਰ, ਇੱਕ ਸਕੱਤਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਇੱਥੋਂ ਕੰਪਲੇਂਟ ਕੀਤੀ ਜਾਂਦੀ ਹੈ ਕਿ ਲੋਕ ਇੱਥੇ ਨਸ਼ਾ ਕਰਦੇ ਆ, ਫਿਰ ਉਹ ਐਸਜੀਪੀਸੀ ਨੂੰ ਕੰਪਲੇਂਟ ਕਿਉਂ ਕੀਤੀ ਜਾਂਦੀ ਹੈ, ਪੁਲਿਸ ਨੂੰ ਕਿਉਂ ਨਹੀਂ ਕੀਤੀ ਜਾਂਦੀ?
ਹੂੰ ਹੂੰ ਨਹੀਂ, ਜਿਹੜਾ ਪੁਲਿਸ ਦਾ ਕੰਮ ਆ ਸਾਡਾ, ਉਹ ਇਕੱਲਾ ਇਸ ਏਰੀਏ 'ਚ ਨਹੀਂ, ਨਸ਼ੇ ਨੂੰ ਲੈ ਕੇ ਜਿਵੇਂ ਤੁਸੀਂ ਦੇਖਿਆ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਬਹੁਤ ਸਖਤ ਹਦਾਇਤਾਂ ਤੇ ਸਾਡਾ ਇੱਕ ਕੰਪੇਨ ਚੱਲ ਰਹੀ ਪ੍ਰੋਪਰ ਨਸ਼ਿਆਂ ਦੇ ਵਿਰੁੱਧ।
ਜੀ।
ਉਹ ਚੀਜ਼ ਅਸੀਂ ਬਹੁਤ ਜ਼ਿਆਦਾ, ਇਕੱਲਾ ਇਹ ਏਰੀਆ ਛੱਡੋ, ਹਰ ਏਰੀਏ ਦੇ ਵਿੱਚ ਹੀ ਅਸੀਂ ਉਹਦੇ ਪੂਰੀ ਪੁਲਿਸ ਦੀ ਨਜ਼ਰ ਹੈਗੀ ਆ, ਪੈਣੀ ਨਜ਼ਰ, ਤਿੱਖੀ ਨਜ਼ਰ ਹਰ ਜਗ੍ਹਾ ਤੇ, ਵੇਚਣ ਵਾਲਾ, ਪੀਣ ਵਾਲਾ, ਜਿਹੜੇ ਖਿਲਾਫ ਜੋ ਕਾਰਵਾਈ ਸਾਡੀ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰ ਰਹੇ ਹੈਗੇ।
ਸਰ, ਹੁਣ ਧਰਨਾ ਚੁੱਕਿਆ ਜਾਏਗਾ ਜੀ ਕਿਤੇ ਬਾਹਰ?
ਹਾਂਜੀ, ਇਹ ਤੇ ਸਿਰਫ ਆਪਣੇ ਲੋਕਲ ਲੋਕਾਂ ਦਾ ਇੱਕ ਉਹਨਾਂ ਦਾ ਆਪਣਾ ਓਬਜੈਕਸ਼ਨ ਦੱਸ ਰਹੇ ਸੀ, ਕੋਈ ਧਰਨਾ ਜਾਂ ਇਹੋ ਜਿਹੀ ਵਾਲੀ ਕੋਈ ਗੱਲ ਨਹੀਂ। Thank you.